ਪੁਰਾਣੇ ਸਮਾਂ ਦੇ ਵਿੱਚ ਹਰ ਘਰ ਦੇ ਵਿੱਚ ਨਜ਼ਰ ਆਉਂਦਾ ਸੀ, ਪਰ ਹੁਣ ਕਈ ਘਰਾਂ ਦੇ ਵਿੱਚ ਰਹਿ ਗਿਆ ਤੇ ਇਸ ਨੂੰ ਲੋਕ ਭੁੱਲਦੇ ਜਾ ਰਹੇ ਨੇ।
ਕਰਨਾ ਹੀ ਪੈਣਾ ਜੀ, ਸਾਡਾ ਰੋਜੀ ਰੋਟੀ ਦਾ ਕੰਮ ਆ ਇਹ।
ਬਾਈ ਜੀ, ਮਿਹਨਤ ਕਿੰਨੀ ਕੁ ਲੱਗਦੀ ਹੈ ਇਹਦੇ ਵਿੱਚ?
ਮਿਹਨਤ ਤਾਂ ਬਹੁਤ ਲੱਗਦੀ ਹੈ ਵੀਰ ਜੀ, ਮਿਹਨਤ ਤਾਂ ਵਾਧੂ ਮਿਹਨਤ ਆ। ਹੁਣ ਜਿੰਨੀ ਕੁ ਮਿਹਨਤ ਅਸੀਂ ਕਰਦੇ ਹਾਂ, ਉਨੀ ਸਾਨੂੰ ਵੈਸੇ ਮਿਲ ਨਹੀਂ ਰਹੀ ਇਹਦੀ। ਹਾਂਜੀ।
ਜਿਵੇਂ ਹੁਣ ਆਹ ਘੜੇ ਬਣਾ ਬਣਾ ਕੇ ਤੁਸੀਂ ਰੱਖੇ ਹੋਏ ਨੇ, ਇਹ ਤਿਆਰ ਹੋ ਗਏ ਨੇ?
ਨਹੀਂ ਜੀ ਨਹੀਂ, ਇਹ ਤਿਆਰ ਨਹੀਂ ਹੈਗੇ। ਇਹ ਤਾਂ ਫਿਲਹਾਲ ਘੜੇ ਦਾ ਢਾਂਚਾ ਹੀ ਬਣਿਆ ਹੈ। ਇਹ 'ਤੇ ਘੜੇ 'ਤੇ ਘੱਟੋ ਘੱਟ ਵੀ ਸਾਨੂੰ ਪੰਜ ਛੇ ਵਾਰੀ ਹੱਥ ਫਿਰਨਾ ਤਾਂ ਜਾ ਕੇ ਘੜਾ ਤਿਆਰ ਹੋਣਾ ਇਹ।
ਪਰ ਹੁਣ ਤਾਂ ਜਿਵੇਂ ਗੱਲ ਕਰੀਏ ਅ, ਲੋਕਾਂ ਅ, ਲੋਕਾਂ ਦੇ ਘਰਾਂ ਦੇ ਵਿੱਚ ਇਹਨਾਂ ਦੀ ਥਾਂ ਜਿਹੜੀ ਹੈ ਉਹ ਤਾਂ ਫਰੀਜ਼ਾਂ ਨੇ ਲੈ ਲਈ, ਆਰਓ ਨੇ ਲੈ ਲਈ। ਅ, ਕੀ ਉਹਦੇ ਨਾਲ ਨੁਕਸਾਨ ਹੁੰਦਾ ਗਾ? ਕਿਉਂਕਿ ਪਹਿਲਾਂ ਦੀ ਗੱਲ ਕਰੀਏ ਤਾਂ ਪਹਿਲਾਂ ਬਹੁਤ ਸਾਰੇ ਅ, ਘੜਿਆਂ ਦੇ ਵਿੱਚ ਹੀ ਲੋਕ ਪਾਣੀ ਪੀਂਦੇ ਹੁੰਦੇ ਸੀ।
ਹਾਂਜੀ, ਪਹਿਲਾਂ ਤਾਂ ਹੁਣ ਘੜਿਆਂ ਦੇ ਵਿੱਚ ਹੀ ਪਾਣੀ ਪੀਂਦੇ ਸੀ, ਹੁਣ ਤਾਂ ਘਰਾਂ ਵਿੱਚ ਆਰ ਓ ਆ, ਵਾਟਰ ਕੂਲਰ ਆ, ਫਰਿੱਜਾਂ ਚੱਲ ਪਈਆਂ ਜੀ। ਇਹਨਾਂ ਨੂੰ ਘੜਿਆਂ ਨੂੰ ਹੁਣ ਤਾਂ ਬਹੁਤ ਘੱਟ ਲੋਕੀ ਪੁੱਛਦੇ ਆ।
ਕਿ ਘੜੇ ਦੇ ਵਿੱਚ ਐਸਾ ਕੀ ਸੀ ਜਿਹੜੇ ਪਹਿਲਾਂ ਲੋਕ ਪੀਂਦੇ ਸੀ ਤਾਂ ਬਿਮਾਰ ਨਹੀਂ ਹੁੰਦੇ ਸੀ, ਵਧੀਆ ਉਹਨਾਂ ਦੀ ਸਿਹਤ ਰਹਿੰਦੀ ਸੀ?
ਘੜੇ ਦੇ ਪਾਣੀ ਤਾਂ ਹੁਣ ਇਹ ਕੁਦਰਤੀ ਕਿੱਥੇ ਤਾਂ ਹੁਣ ਆਪਾਂ ਫਿਰ ਠੰਡਾ ਪਾਣੀ ਪਾ ਬਰਫ਼ ਪਾ ਕੇ ਠੰਡਾ ਪਾਣੀ ਕਰਨਾ, ਫਰਿੱਜਾਂ 'ਚ ਰੱਖ ਕੇ ਠੰਡਾ ਪਾਣੀ ਕਰਨਾ, ਇਹਨੇ ਕੁਦਰਤੀ ਤੌਰ 'ਤੇ ਹੀ ਠੰਡਾ ਪਾਣੀ ਕਰਨਾ ਇਹਨੇ, ਕਿਉਂ ਇਹਦੇ ਵਿੱਚ ਮੁਸਾਮ ਹੁੰਦੇ ਆ ਬਰੀਕ ਬਰੀਕ ਜੋ ਆਪਾਂ ਨੂੰ ਨਜ਼ਰ ਨਹੀਂ ਆਉਂਦੇ ਗੇ। ਉਹਦੇ ਵਿੱਚ ਦੀ ਮਤਲਬ ਹਵਾ ਲੈਂਦਾ ਘੜਾ, ਹਵਾ ਦੇ ਨਾਲ ਹੀ ਮਤਲਬ ਇਹ ਠੰਡਾ ਪਾਣੀ ਹੁੰਦਾ ਹੈ। ਇਹਦਾ ਕੋਈ ਨੁਕਸਾਨ ਨਹੀਂ ਹੈਗਾ, ਫਿਰ ਕੋਈ ਬਿਮਾਰੀ ਨਹੀਂ ਲੱਗਦੀ, ਕੋਈ ਕਬਜ਼ ਵਗੈਰਾ ਕਹਿ ਲਈਏ ਜਾਂ ਕੋਈ ਹੋਰ ਜਿਵੇਂ ਖਾਂਸੀ ਜ਼ੁਕਾਮ ਹੋ ਗਿਆ, ਇਹ ਨਹੀਂ ਮਤਲਬ ਲੱਗਦਾ ਇਹਦੇ ਨਾਲ। ਹਾਂ, ਇਹ ਗਲੇ ਦੀਆਂ ਮਾਸਪੇਸ਼ੀਆਂ ਵਗੈਰਾ ਵੀ, ਇਹ ਗਲਾ ਖਰਾਬ ਹੋ ਜਾਂਦਾ ਜਿਵੇਂ ਜ਼ੁਕਾਮ ਜ਼ੁਕੂਮ ਲੱਗ ਜਾਂਦਾ, ਉਹ ਨਹੀਂ ਲੱਗਦਾ ਇਹਦੇ ਨਾਲ। ਪਲਾਸਟਿਕ ਤਾਂ ਫਿਰ ਉਹ ਤਾਂ ਬਿਮਾਰੀਆਂ ਹੀ ਹੈ। ਪਲਾਸਟਿਕ ਦਾ ਇੱਕ ਗਲਾਸ ਨਾਮ ਹੈ ਇੱਕ ਪਲਾਸਟਿਕ ਦਾ, ਉਹ ਕੋਈ ਓਰੀਜਨਲ ਚੀਜ਼ ਥੋੜ੍ਹੀ ਆ। ਜਿਵੇਂ ਆਪਾਂ ਮਿੱਟੀ ਦਾ ਕਹਿ ਦਈਏ ਜਾਂ ਪਿੱਤਲ ਦਾ ਕਹਿ ਲਈਏ, ਤਾਂਬੇ ਦਾ ਕਹਿ ਲਈਏ, ਇਹ ਓਰੀਜਨਲ ਚੀਜ਼ਾਂ ਜੀ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ the city headlines ਤੇ ਮੈਂ ਜੈ ਕੁਮਾਰ। ਅੱਜ ਇੱਕ ਇਸ ਗੱਲ ਤੇ ਚਰਚਾ ਕਰਨ ਲੱਗੇ ਆ ਜੋ ਪੁਰਾਣੇ ਸਮਾਂ ਦੇ ਵਿੱਚ ਹਰ ਘਰ ਦੇ ਵਿੱਚ ਨਜ਼ਰ ਆਉਂਦਾ ਸੀ, ਪਰ ਹੁਣ ਕਈ ਘਰਾਂ ਦੇ ਵਿੱਚ ਰਹਿ ਗਿਆ ਤੇ ਇਸ ਨੂੰ ਲੋਕ ਭੁੱਲਦੇ ਜਾ ਰਹੇ ਨੇ। ਤਾਂ ਤੁਸੀਂ ਮੇਰੇ ਪਿੱਛੇ ਤਸਵੀਰ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਮਿੱਟੀ ਨਾਲ ਬਣੀ ਹੋਈ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਤੁਸੀਂ ਦੇਖ ਸਕਦੇ ਹੋ। ਅ, ਜਿਵੇਂ ਆਹ ਕਹਿ ਲਈਏ, ਆਹ ਹਰ ਘਰ ਦੇ ਬਾਹਰ ਤੁਹਾਨੂੰ ਨਜ਼ਰ ਆਏਗਾ, ਪਰ ਘਰ ਦੇ ਅੰਦਰ ਦੇ ਸਮਾਨ ਜਿਹੜੇ ਸਨ, ਜਿਵੇਂ ਆਹ ਹੋ ਗਿਆ, ਇਸ ਦੇ ਵਿੱਚ ਲੋਕੀ ਪਹਿਲਾਂ ਚਾਹ ਪੀਂਦੇ ਹੁੰਦੇ ਸੀ ਤਾਂ ਕਹਿੰਦੇ ਸੀ ਬਹੁਤ ਫਾਇਦੇਮੰਦ ਹੁੰਦਾ ਹੈਗਾ, ਪਰ ਇਸ ਚੀਜ਼ਾਂ ਨੂੰ ਹੁਣ ਲੋਕ ਭੁੱਲਦੇ ਜਾ ਰਹੇ ਨੇ। ਜਿਵੇਂ ਜਿਵੇਂ ਜ਼ਮਾਨਾ ਬਦਲ ਰਿਹਾ ਹੈ, ਉਵੇਂ ਉਵੇਂ ਜਿਹੜਾ ਵੈ ਲਗਾਤਾਰ ਇਹ ਮਾਡਰਨ ਜ਼ਮਾਨੇ ਵੱਲ ਲੋਕ ਜਾ ਰਹੇ ਨੇ। ਤਾਂ ਇਸ ਪੁਰਾਤਨ ਚੀਜ਼ਾਂ ਨੂੰ ਜਿਹੜੇ ਆ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਵਧੀਆ ਜਿਹੜਾ ਮਿੱਟੀ ਦੇ ਨਾਲ ਬਣਿਆ ਹੋਇਆ, ਅ, ਜਿਵੇਂ ਅ, ਇੱਕ ਟ੍ਰੈਂਡ ਚੱਲਿਆ ਹੋਇਆ, ਤੁਹਾਡੇ ਅ, ਜਾਣਕਾਰੀ ਲਈ ਦੱਸ ਦਵਾਂ, ਕੁੱਲੜ ਪੀਜ਼ਾ ਵਾਂਗੂ ਇੱਕ ਚੱਲਿਆ ਸੀਗਾ ਆ। ਬਿਲਕੁਲ ਇਸ ਦੇ ਵਿੱਚ ਲੋਕੀ ਪਹਿਲਾਂ ਚਾਹ ਪੀਂਦੇ ਹੁੰਦੇ ਸੀ, ਪਰ ਇਹਨਾਂ ਚੀਜ਼ਾਂ ਨੂੰ ਲੋਕ ਹੁਣ ਭੁੱਲਦੇ ਜਾ ਰਹੇ ਨੇ। ਆ ਤੁਸੀਂ ਨੀਚੇ ਵੀ ਦੇਖ ਸਕਦੇ ਹੋ ਕਿ ਆਹ ਘੜਾ ਜਿਹੜਾ ਹੁਣ ਕਈ ਘਰਾਂ ਦੇ ਵਿੱਚ ਨਜ਼ਰ ਆਉਂਦਾ, ਜਿਨ੍ਹਾਂ ਨੂੰ ਇਸ ਦੇ ਫਾਇਦੇ ਪਤਾ ਨੇ ਉਹਨਾਂ ਘਰਾਂ ਦੇ ਵਿੱਚ ਤੁਹਾਨੂੰ ਲਾਜ਼ਮੀ ਨਜ਼ਰ ਆਏਗਾ ਹੀ ਆਏਗਾ। ਪਰ ਅ, ਜਿੱਥੇ ਇਹਨਾਂ ਦੀ ਥਾਂ ਫਰਿੱਜਾਂ ਨੇ ਲੈ ਲਈ, ਆਰਓ ਨੇ ਲੈ ਲਈ, ਉਹਨਾਂ ਲੋਕਾਂ ਨੂੰ ਇਸ ਚੀਜ਼ਾਂ ਦੀ ਮਹੱਤਵਤਾ ਜਿਹੜੀ ਆ ਉਹ ਖਤਮ ਹੋ ਗਈ ਹੈ, ਉਹਨਾਂ ਨੂੰ ਨਹੀਂ ਪਤਾ। ਤਾਂ ਅੱਜ ਇਸ ਜਾਣਕਾਰੀ ਨੂੰ ਜਾਣਨ ਦੇ ਲਈ ਅਸ ਅੱਜ ਅਸੀਂ ਘੁਮਿਆਰ ਦੇ ਕੋਲ ਪਹੁੰਚੇ ਹਾਂ ਤੇ ਪੂਰੀ ਜਾਣਕਾਰੀ ਲਵਾਂਗੇ, ਕਿਉਂਕਿ ਇਸ ਮਿੱਟੀ ਦਾ ਸਟਰਕਚਰ ਬਣਾਉਣ ਦੇ ਵਿੱਚ ਕਹਿੰਦੇ ਮਿਹਨਤ ਬਹੁਤ ਲੱਗਦੀ ਹੈ, ਤਾਂ ਉਸ ਮਿਹਨਤ ਬਾਰੇ ਵੀ ਜ਼ਿਕਰ ਕਰਾਂਗੇ ਤੇ ਇਸ ਦੇ ਫਾਇਦੇ ਬਾਰੇ ਵੀ ਜ਼ਿਕਰ ਕਰਾਂਗੇ ਕਿ ਕੀ ਫਾਇਦੇ ਨੇ ਇਹਦੇ। ਤਾਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਮਿੱਟੀ ਦਾ ਜਿਹੜਾ ਆਕਾਰ ਹੈ ਉਸ ਨੂੰ ਪਹਿਲਾਂ ਇਸ ਰੂਪ ਦੇ ਵਿੱਚ ਢਾਲ ਰਹੇ ਨੇ ਭਾਈ ਸਾਹਿਬ, ਤੇ ਉਸ ਤੋਂ ਬਾਅਦ ਇਸ ਨੂੰ ਆ ਇੱਧਰ ਇੱਧਰ ਵੀ ਦਿਖਾ ਦੇਵਾਂ ਤੁਹਾਨੂੰ, ਇਹਨੇ ਘੜੇ ਜਿਹੜੇ ਨੇ ਉਹ ਬਣਾਏ ਗਏ ਨੇ। ਪਰ ਅ, ਗੱਲਬਾਤ ਕਰਦੇ ਹਾਂ ਕਿ ਇਹ ਘੜੇ ਬਣ ਕੇ ਤਿਆਰ ਹੋ ਗਏ ਨੇ ਜਾਂ ਫਿਰ ਇਹਦੇ ਵਿੱਚ ਹੋਰ ਵੀ ਮਿਹਨਤ ਹੈ। ਅ, ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਬਾਈ ਜੀ?
ਮੇਰਾ ਨਾਮ ਓਮ ਪ੍ਰਕਾਸ਼ ਹੈ ਜੀ।
ਅ, ਚਲੋ ਮੈਂ ਵੀ ਬਹਿ ਜਾਂਦਾ। ਬਾਈ ਜੀ, ਇਹ ਕੀ ਬਣਾ ਰਹੇ ਹੋ?
ਇਹ ਘੜੇ ਤਿਆਰ ਕਰ ਰਹੇ ਹਾਂ ਜੀ ਅਸੀਂ।
ਹੂੰ ਘੜੇ ਤਾਂ ਲੋਕ ਹੁਣ ਜਿਵੇਂ ਅ, ਲੋਕ ਤਾਂ ਭੁੱਲਦੇ ਜਾ ਰਹੇ ਨੇ ਜੀ ਘੜਿਆਂ ਨੂੰ, ਤੇ ਹੁਣ ਤੁਸੀਂ ਤਿਆਰ ਕਰਦੇ ਪਏ ਹੋ।
ਹੁਣ ਤਿਆਰ ਤਾਂ ਜੀ, ਹੁਣ ਗਰਮੀ ਦਾ ਮੌਸਮ ਆ ਗਿਆ, ਆਪਾਂ ਠੰਡੇ ਪਾਣੀ ਦੀ ਜ਼ਰੂਰਤ ਆ ਅਤੇ ਤਿਆਰ ਤਾਂ ਸਾਨੂੰ ਤਾਂ ਕਰਨਾ ਹੀ ਪੈਣਾ ਜੀ। ਸਾਡਾ ਰੋਜੀ ਰੋਟੀ ਦਾ ਕੰਮ ਆ ਇਹ।
ਹੂੰ, ਬਾਈ ਜੀ, ਮਿਹਨਤ ਕਿੰਨੀ ਕੁ ਲੱਗਦੀ ਹੈ ਇਹਦੇ ਵਿੱਚ?
ਮਿਹਨਤ ਤਾਂ ਬਹੁਤ ਲੱਗਦੀ ਹੈ ਵੀਰ ਜੀ, ਮਿਹਨਤ ਤਾਂ ਵਾਧੂ ਮਿਹਨਤ ਆ। ਹੁਣ ਜਿੰਨੀ ਕੁ ਮਿਹਨਤ ਅਸੀਂ ਕਰਦੇ ਹਾਂ, ਉਨੀ ਸਾਨੂੰ ਵੈਸੇ ਮਿਲ ਨਹੀਂ ਰਹੀ ਇਹਦੀ।
ਹੂੰ ਜਿਵੇਂ ਹੁਣ ਆਹ ਘੜੇ ਬਣਾ ਬਣਾ ਕੇ ਤੁਸੀਂ ਰੱਖੇ ਹੋਏ ਨੇ, ਇਹ ਤਿਆਰ ਹੋ ਗਏ ਨੇ?
ਹਾਂਜੀ। ਨਹੀਂ ਜੀ ਨਹੀਂ, ਇਹ ਤਿਆਰ ਨਹੀਂ ਹੈਗੇ। ਇਹ ਤਾਂ ਫਿਲਹਾਲ ਘੜੇ ਦਾ ਢਾਂਚਾ ਹੀ ਬਣਿਆ ਹੈ। ਇਹ 'ਤੇ ਘੜੇ 'ਤੇ ਘੱਟੋ ਘੱਟ ਵੀ ਸਾਨੂੰ ਪੰਜ ਛੇ ਵਾਰੀ ਹੱਥ ਫਿਰਨਾ ਤਾਂ ਜਾ ਕੇ ਘੜਾ ਤਿਆਰ ਹੋਣਾ ਇਹ।
ਹੂੰ ਕਿਵੇਂ ਬਣਾਉਂਦੇ ਹੋ, ਕੀ ਪ੍ਰੋਸੈਸ ਹੈਗਾ?
ਪ੍ਰੋਸੈਸ ਕੀ ਹੈ, ਅਸੀਂ ਫਿਰ ਇੱਕ ਕੁੰਡਾ ਜਿਹਾ ਹੁੰਦਾ, ਉਹਦੇ ਵਿੱਚ ਮਤਲਬ ਸਾਡੇ ਕੋਲੇ ਥਾਪਾ ਹੁੰਦਾ, ਥਾਪਾ ਕਹਿੰਦੇ ਅਸੀਂ ਇਹਨੂੰ। ਆਹ ਜਿਵੇਂ ਆਹ ਔਜ਼ਾਰ ਆ ਸਾਡੇ ਕੋਲੇ, ਇਹਦੇ ਨਾਲ ਅਸੀਂ ਕੁੱਟ-ਕੁੱਟ ਕੇ ਵਧਾਉਂਦੇ ਹਾਂ, ਫਿਰ ਪਤਲਾ ਕਰਦੇ ਹਾਂ ਇਹਨੂੰ, ਫਿਰ ਜਾ ਕੇ ਕਿਤੇ ਰੱਖਦੇ ਹਾਂ ਕੁੰਡੇ ਦੇ ਵਿੱਚ, ਫਿਰ ਜਾ ਕੇ ਇਹ ਸਖਤ ਹੁੰਦਾ, ਫਿਰ ਫਿਰ ਇਹ 'ਤੇ ਵਿੱਚ ਦੁਬਾਰਾ ਹੱਥ ਫੇਰਨਾ ਪੈਂਦਾ, ਫਿਰ ਰੰਗ ਰੰਗਈਆ ਕਰਨਾ, ਫਿਰ ਪਕਾਉਣਾ, ਧੁੱਪੇ ਛਾਵੇਂ ਰੱਖਣਾ, ਜਾਣੀ ਬਹੁਤ ਮਿਹਨਤ ਪੈਂਦੀ ਇੱਕ ਘੜੇ 'ਤੇ।
ਹੂੰ ਜਿਵੇਂ ਗਰਮੀ ਅ, ਮਿੱਟੀ ਲੈ ਕੇ ਆਉਂਦੇ ਹੋ, ਕਿਹੜੀ ਮਿੱਟੀ ਹੁੰਦੀ ਹੈ?
ਹਾਂਜੀ। ਇਹ ਮਿੱਟੀ ਚੀਕਣੀ ਮਿੱਟੀ ਹੁੰਦੀ ਹੈ ਵੀਰੇ, ਕਾਲੀ ਮਿੱਟੀ ਜਿਹਨੂੰ ਕਹਿ ਲਈਏ ਆਪਾਂ, ਚੀਕਣੀ ਮਿੱਟੀ ਹੁੰਦੀ ਹੈ ਇਹ।
ਹੂੰ
ਇਹ ਸਪੈਸ਼ਲ ਮਿੱਟੀ ਹੁੰਦੀ ਹੈ, ਆਮ ਰੇਤਾ ਰੂਤਾ ਵਗੈਰਾ ਨਹੀਂ ਹੁੰਦਾ ਇਹ।
ਹੂੰ ਪਰ ਹੁਣ ਤਾਂ ਜਿਵੇਂ ਗੱਲ ਕਰੀਏ ਅ, ਲੋਕਾਂ ਅ, ਲੋਕਾਂ ਦੇ ਘਰਾਂ ਦੇ ਵਿੱਚ ਇਹਨਾਂ ਦੀ ਥਾਂ ਜਿਹੜੀ ਹੈ ਉਹ ਤਾਂ ਫਰਿੱਜਾਂ ਨੇ ਲੈ ਲਈ, ਆਰ ਓ ਨੇ ਲੈ ਲਈ।
ਹਾਂਜੀ।
ਅ, ਕੀ ਉਹਦੇ ਨਾਲ ਨੁਕਸਾਨ ਹੁੰਦਾ ਗਾ? ਕਿਉਂਕਿ ਪਹਿਲਾਂ ਦੀ ਗੱਲ ਕਰੀਏ ਤਾਂ ਪਹਿਲਾਂ ਬਹੁਤ ਸਾਰੇ ਅ, ਘੜਿਆਂ ਦੇ ਵਿੱਚ ਲੋਕ ਪਾਣੀ ਪੀਂਦੇ ਹੁੰਦੇ ਸੀ।
ਹਾਂਜੀ, ਪਹਿਲਾਂ ਤਾਂ ਹੁਣ ਘੜਿਆਂ ਦੇ ਵਿੱਚ ਹੀ ਪਾਣੀ ਪੀਂਦੇ ਸੀ, ਹੁਣ ਤਾਂ ਘਰਾਂ ਵਿੱਚ ਆਰ ਓ ਆ, ਵਾਟਰ ਕੂਲਰ ਆ, ਫਰਿੱਜਾਂ ਚੱਲ ਪਈਆਂ ਜੀ। ਇਹਨਾਂ ਨੂੰ ਘੜਿਆਂ ਨੂੰ ਹੁਣ ਤਾਂ ਬਹੁਤ ਘੱਟ ਲੋਕੀ ਪੁੱਛਦੇ ਆ।
ਹੂੰ
ਇਸ ਕਰਕੇ ਸਾਡਾ ਕੰਮ ਬਸ ਠੀਕ ਠਾਕ ਹੀ ਆ, ਬਸ ਟਾਈਮ ਪਾਸ ਹੀ ਆ।
ਹੂੰ ਅੱਛਾ, ਫਾਇਦੇ ਕੀ ਨੇ?
ਹਾਂਜੀ।
ਕਿਉਂਕਿ ਹੁਣ ਜਿੱਦਾਂ ਮੈਂ ਗੱਲ ਕੀਤੀ ਵੀ ਪੁਰਾਣੇ ਸਮਿਆਂ ਦੇ ਵਿੱਚ ਲੋਕ ਇੱਦਾਂ ਹੀ ਪਾਣੀ ਪੀਂਦੇ ਸੀ ਵੀ ਕਿੰਨੇ ਕੁ ਤੰਦਰੁਸਤ ਹੁੰਦੇ ਸੀ, ਤੇ ਹੁਣ ਲੱਗਦਾ ਨਹੀਂ ਵੀ ਕਿ ਅ, ਇਹ ਚੀਜ਼ਾਂ ਨੂੰ ਹੁਣ ਪਹਿਲ ਦੇਣੀ ਚਾਹੀਦੀ?
ਤੰਦਰੁਸਤ ਤਾਂ ਭਰਾ ਜੀ, ਹੁਣ ਤੁਸੀਂ ਦੇਖੋ ਤੰਦਰੁਸਤ ਪਹਿਲਾਂ ਪੰਜਾਬ ਪੁਰਾਣੇ ਜ਼ਮਾਨੇ ਵਿੱਚ ਜਿਵੇਂ ਹੁੰਦੇ ਸੀ, ਪਹਿਲਾਂ ਬਿਮਾਰੀਆਂ ਬਹੁਤ ਘੱਟ ਹੁੰਦੀਆਂ ਸੀਗੀਆਂ।
ਹੂੰ
ਹੁਣ ਅੱਜ ਕੱਲ੍ਹ ਤਾਂ ਬਿਮਾਰੀਆਂ ਦੇਖ ਲਓ, ਇਹ ਸਿਰਫ ਠੰਡੇ ਪਾਣੀ ਦੀ ਵਜ੍ਹਾ ਨਾਲ, ਵਾਟਰ ਕੂਲਰ ਆ, ਫਰਿੱਜਾਂ, ਇਹਨਾਂ ਦੀ ਵਜ੍ਹਾ ਨਾਲ ਹੀ ਮਤਲਬ ਬਿਮਾਰੀਆਂ 'ਚ ਹੈਗਾ ਥੋੜ੍ਹਾ ਹਿਸਾਬ ਕਿਤਾਬ ਵੱਧ ਆ।
ਹੂੰ ਹੂੰ
ਅਤੇ ਇਹਦਾ ਘੜੇ ਦਾ ਪਾਣੀ ਪੀਵਾਂਗੇ, ਇਹ ਛੇਤੀ ਕੀਤੇ ਕੋਈ ਬਿਮਾਰ ਨਹੀਂ ਹੁੰਦਾ ਇਹਦੇ ਨਾਲ ਘੜੇ ਦਾ।
ਹੂੰ
ਇਹ ਘੜੇ ਦਾ ਪਾਣੀ ਜਿਹੜਾ ਇਹ ਕੋਈ ਨੁਕਸਾਨ ਨਹੀਂ ਕਰਦਾ।
ਹੂੰ ਐਸਾ ਐਸਾ ਕੀ ਖਾਸੀਅਤ ਹੈਗਾ? ਕਿਉਂਕਿ ਹੁਣ ਦਰਸ਼ਕਾਂ ਨੂੰ ਜੇ ਹੁਣ ਇੰਟਰਵਿਊ ਕਰ ਰਹੇ ਹਾਂ ਤਾਂ ਦੱਸਣਾ ਜ਼ਰੂਰੀ ਹੈ ਕਿ ਘੜੇ ਦੇ ਵਿੱਚ ਐਸਾ ਕੀ ਸੀ ਜਿਹੜੇ ਪਹਿਲਾਂ ਲੋਕ ਪੀਂਦੇ ਸੀ ਤਾਂ ਬਿਮਾਰ ਨਹੀਂ ਹੁੰਦੇ ਸੀ, ਵਧੀਆ ਉਹਨਾਂ ਦੀ ਸਿਹਤ ਰਹਿੰਦੀ ਸੀ।
ਘੜੇ ਦੇ ਪਾਣੀ ਦਾ ਹੁਣ ਇਹ ਕੁਦਰਤੀ ਕਿੱਥੇ ਤਾਂ ਹੁਣ ਆਪਾਂ ਫਿਰ ਠੰਡਾ ਪਾਣੀ ਪਾ ਬਰਫ਼ ਪਾ ਕੇ ਠੰਡਾ ਪਾਣੀ ਕਰਨਾ, ਫਰਿੱਜਾਂ 'ਚ ਰੱਖ ਕੇ ਠੰਡਾ ਪਾਣੀ ਕਰਨਾ, ਇਹਨੇ ਕੁਦਰਤੀ ਤੌਰ 'ਤੇ ਹੀ ਠੰਡਾ ਪਾਣੀ ਕਰਨਾ ਇਹਨੇ, ਕਿਉਂ ਇਹਦੇ ਵਿੱਚ ਮੁਸਾਮ ਹੁੰਦੇ ਆ ਬਰੀਕ ਬਰੀਕ, ਜੋ ਆਪਾਂ ਨੂੰ ਨਜ਼ਰ ਨਹੀਂ ਆਉਂਦੇ ਗੇ।
ਉਹਦੇ ਵਿੱਚ ਦੀ ਮਤਲਬ ਹਵਾ ਲੈਂਦਾ ਘੜਾ, ਹਵਾ ਦੇ ਨਾਲ ਹੀ ਮਤਲਬ ਠੰਡਾ ਪਾਣੀ ਹੁੰਦਾ ਹੈ।
ਹੂੰ ਹੂੰ ਤੇ ਹੋਰ ਕੀ ਕੀ ਫਾਇਦੇ ਨੇ ਇਹਦੇ?
ਇਹਦਾ ਕੋਈ ਨੁਕਸਾਨ ਨਹੀਂ ਹੈਗਾ। ਹਾਂਜੀ।
ਬਿਮਾਰੀਆਂ ਦੇ?
ਫਾਇਦੇ ਤਾਂ ਹੋਰ ਬਿਮਾਰੀਆਂ ਇਹਦੇ ਨਾਲ ਕੋਈ ਬਿਮਾਰੀ ਨਹੀਂ ਲੱਗਦੀ, ਕੋਈ ਕਬਜ਼ ਵਗੈਰਾ ਕਹਿ ਲਈਏ ਜਾਂ ਕੋਈ ਹੋਰ ਜਿਵੇਂ ਖਾਂਸੀ ਜ਼ੁਕਾਮ ਹੋ ਗਿਆ, ਇਹ ਨਹੀਂ ਮਤਲਬ ਲੱਗਦਾ ਇਹਦੇ ਨਾਲ।
ਹੂੰ ਗਲੇ ਦੀਆਂ ਮਾਸਪੇਸ਼ੀਆਂ।
ਹਾਂਜੀ। ਹਾਂ, ਇਹ ਗਲੇ ਦੀਆਂ ਮਾਸਪੇਸ਼ੀਆਂ ਵਗੈਰਾ ਵੀ, ਇਹ ਗਲਾ ਖਰਾਬ ਹੋ ਜਾਂਦਾ ਜਿਵੇਂ ਜ਼ੁਕਾਮ ਜ਼ੁਕੂਮ ਲੱਗ ਜਾਂਦਾ, ਉਹ ਨਹੀਂ ਲੱਗਦਾ ਇਹਦੇ ਨਾਲ।
ਹੂੰ ਜਿਹੜੇ ਫਰਿੱਜਾਂ ਦੇ ਪਾਣੀ ਪੀਂਦੇ ਨੇ, ਕਿਉਂਕਿ ਹੁਣ ਗਰਮੀ ਆ ਗਈ, ਹੁਣ ਠੰਡੇ ਪਾਣੀ ਵੱਲ ਦਾ ਜ਼ੋਰ ਲੋਕਾਂ ਨੇ ਦੇਣਾ ਹੈਗਾ, ਤੇ ਉਹਦੇ ਨਾਲ ਜਿਹੜੇ ਗਲੇ ਦੇ ਵਿੱਚ ਵੀ ਕਾਫੀ ਜਿਹੜੇ ਅ, ਗਲਾ ਬਹਿ ਜਾਣਾ, ਇਹ ਅ, ਗਲੇ ਦੇ ਵਿੱਚ ਖਰਾਸ਼ ਆਣੀ, ਇਹ ਫਰਿੱਜਾਂ ਦੇ ਪਾਣੀ ਕਰਕੇ ਇਹਦੇ ਨਾਲ ਨਹੀਂ ਹੁੰਦਾ?
ਹਾਂਜੀ। ਨਹੀਂ, ਇਹਦੇ ਨਾਲ ਨਹੀਂ ਹੁੰਦਾ। ਇਹ ਘੜੇ ਦਾ ਪਾਣੀ ਪੀ ਕੇ ਜਮਾ ਕੇ ਦੇਖੋ, ਦੇਖਿਆ ਵੀ ਜਾਵੇ ਤਾਂ ਨਹੀਂ ਹੁੰਦਾ ਇਹ। ਪਰ ਘੜੇ ਮਤਲਬ ਫਰਿੱਜਾਂ ਦਾ ਪਾਣੀ ਪੀਂਦੇ ਹਾਂ ਆਪਾਂ, ਠੰਡਾ ਪਾਣੀ, ਉਹਦੇ ਨਾਲ ਹੀ ਹੁੰਦਾ ਜ਼ਿਆਦਾ ਕਰਕੇ।
ਹੂੰ ਤੁਸੀਂ ਇਹੀ ਪਾਣੀ ਪੀਂਦੇ ਹੋ?
ਅਸੀਂ ਇਹੀ ਪਾਣੀ ਪੀਂਦੇ ਹਾਂ, ਆਪ ਦੇਖ ਹੀ ਸਕਦੇ, ਸਾਡੇ ਕੋਲ ਸਪੈਸ਼ਲ ਘੜਾ ਲਾਇਆ ਹੁੰਦਾ ਜੀ।
ਹੂੰ
ਅਸੀਂ ਫਰਿੱਜ ਦਾ ਪਾਣੀ ਹੈ ਸਾਡੇ ਕੋਲ ਸਾਰਾ ਕੁਛ ਹੀ, ਜਾਣੀ ਪਾਣੀ ਅਸੀਂ ਬਿਲਕੁਲ ਘੜੇ ਦਾ ਹੀ ਪੀਂਦੇ ਹਾਂ।
ਹੂੰ ਹੂੰ ਪਹਿਲਾਂ ਤਾਂ ਲੋਕ ਕਹਿੰਦੇ ਸੀ ਵੀ ਪਿੱਤਲ ਦੇ ਗਲਾਸ ਦੇ ਵਿੱਚ ਵੀ ਪਾਣੀ ਪੀਣਾ ਚਾਹੀਦਾ। ਮੈਂ ਦੇਖਿਆ ਵੀ ਤੂੰ ਤੁਹਾਡੇ ਇੱਥੇ ਤਾਂ ਪਿੱਤਲ ਦੇ ਗਲਾਸ ਦੇ ਵਿੱਚ ਵੀ, ਜਿਵੇਂ ਪੁਰਾਣੀ ਰੀਤੀ ਰਿਵਾਜ ਹੁੰਦੀ ਵੀ ਉਸੇ ਤਰੀਕੇ ਨਾਲ ਘਰ ਦੇ ਵਿੱਚ ਤੁਸੀਂ ਰਹਿੰਦੇ ਵੀ ਹੋ ਤੇ ਪੀਂਦੇ ਪਾਣੀ ਪੂਣੀ ਵੀ ਜੇ ਪੀਂਦੇ ਹੋ।
ਹਾਂਜੀ ਹਾਂ, ਬਿਲਕੁਲ ਜੀ ਬਿਲਕੁਲ। ਹਾਂ, ਸਾਡੇ ਕੋਲ ਹਾਂ, ਤੁਹਾਨੂੰ ਮੈਂ ਪਾਣੀ ਪਿਆ ਕੇ ਵੀ ਦਿਖਾਇਆ ਹੈ।
ਜੀ।
ਵੈਸੇ ਪਿੱਤਲ ਦਾ ਸਾਡੇ ਕੋਲ ਗਲਾਸ ਆ ਜੀ, ਤਾਂਬੇ ਦੀ ਗੜਬੀ ਆ, ਸਪੈਸ਼ਲ ਅਸੀਂ ਰੱਖੀ ਹੋਈ ਆ, ਸਿਰਫ ਗਰਮੀਆਂ ਕਰਕੇ ਹੀ ਰੱਖੀ ਹੋਈ ਆ ਇਹ, ਪਾਣੀ ਪੂਣੀ ਪੀਣ ਵਾਸਤੇ ਸਪੈਸ਼ਲ ਰੱਖਿਆ ਹੁੰਦਾ ਸਾਡਾ ਇਹ।
ਹੂੰ ਉਹਦੇ ਕੀ ਫਾਇਦੇ ਨੇ ਗਲਾਸ ਦੇ?
ਉਹਦਾ ਵੀ ਫਾਇਦਾ ਜੀ, ਤੁਹਾਨੂੰ ਪਤਾ ਬਿਮਾਰੀਆਂ ਬਮੂਰੀਆਂ ਨਹੀਂ ਲੱਗਦੀਆਂ ਉਹਦੇ ਨਾਲ। ਅਗਰ ਸਟੀਲ ਦੇ ਵਿੱਚ ਚੱਲਦੇ ਆ, ਇਹਨਾਂ ਦੇ ਵਿੱਚ ਤਾਂ ਬਿਮਾਰੀਆਂ ਹੀ ਆ।
ਹੂੰ ਹੂੰ ਉਹ ਜਿਹੜੇ ਪਲਾਸਟਿਕ ਜਾਂ ਪਲਾਸਟਿਕ 'ਚ ਪਾਣੀ ਪੀਂਦੇ ਨੇ?
ਹਾਂਜੀ। ਪਲਾਸ ਪਲਾਸਟਿਕ ਤਾਂ ਫਿਰ ਉਹ ਤਾਂ ਬਿਮਾਰੀਆਂ ਹੀ ਹੈ। ਪਲਾਸਟਿਕ ਦਾ ਇੱਕ ਗਲਾਸ ਨਾਮ ਆ ਇੱਕ ਪਲਾਸਟਿਕ ਦਾ, ਉਹ ਕੋਈ ਓਰੀਜਨਲ ਚੀਜ਼ ਥੋੜ੍ਹੀ ਆ। ਜਿਵੇਂ ਆਪਾਂ ਮਿੱਟੀ ਦਾ ਕਹਿ ਦਈਏ ਜਾਂ ਪਿੱਤਲ ਦਾ ਕਹਿ ਲਈਏ, ਤਾਂਬੇ ਦਾ ਕਹਿ ਲਈਏ, ਇਹ ਓਰੀਜਨਲ ਚੀਜ਼ਾਂ ਜੀ ਇਹ।
ਹੂੰ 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 ਪਹਿਲਾਂ ਹੁਣ ਜਿਵੇਂ ਅ, ਅ, ਮਿੱਟੀ ਦੇ ਭਾਂਡੇ ਹੁੰਦੇ ਸੀਗੇ, ਉਹਦੇ 'ਚ ਲੋਕ ਅ, ਚੁੱਲ੍ਹਾ ਵੀ ਜਿਹੜਾ ਮਿੱਟੀ ਦਾ ਹੁੰਦਾ ਸੀਗਾ, ਅਤੇ ਤੁਸੀਂ ਵੀ ਘਰੇ ਮੈਂ ਦੇਖਿਆ ਉਹੀ ਬਣਾਇਆ ਹੋਇਆ, ਅਤੇ ਤੁਹਾਨੂੰ ਕੀ ਕੀ ਇਹਦੇ ਵਿੱਚ ਦੇਖਿਆ ਕਿ ਵੀ ਇਹ ਬੜਾ ਫਰਕ ਹੈਗਾ ਵੀ ਉਸ ਅ, ਚੁੱਲ੍ਹਿਆਂ ਤੋਂ, ਅ, ਸਿਲੰਡਰਾਂ ਤੋਂ ਅਤੇ ਆ ਚੁੱਲ੍ਹਿਆਂ ਦੇ ਵਿੱਚ?
ਹੁਣ ਦੇਖੋ, ਚੁੱਲ੍ਹੇ ਦਾ ਜਿਹੜਾ ਪਾਥੀਆਂ ਵਾ, ਲੱਕੜ ਬਾਲਣ ਬਲਾਉਣਾ ਬਾਲਣਾ ਜਿਹੜਾ, ਇਹਦਾ ਤਾਂ ਕੋਈ ਨੁਕਸਾਨ ਨਹੀਂ ਹੈਗਾ ਵੈਸੇ। ਇਹਦੇ ਇਹਦੇ ਚੁੱਲ੍ਹੇ ਦੀ ਰੋਟੀ ਤਾਂ ਤੁਸੀਂ ਵੀ ਖਾ ਕੇ ਦੇਖੋਗੇ ਤਾਂ ਨਜ਼ਾਰਾ ਆ ਜਾਊਗਾ ਖਾਣ ਦਾ। ਵੈਸੇ ਅਸੀਂ ਬਾਰਾਂ ਮਹੀਨੇ ਤੀਹ ਦਿਨ ਸਾਡਾ ਚੁੱਲ੍ਹਾ ਹੀ ਚੱਲਦਾ ਜੀ।
ਹੂੰ
ਅਸੀਂ ਗੈਸ ਦੀ ਯੂਜ਼, ਗੈਸ ਰੱਖਿਆ ਜ਼ਰੂਰ ਆ, ਪਰ ਅਸੀਂ ਯੂਜ਼ ਬਹੁਤ ਘੱਟ ਕਰਦੇ ਹਾਂ।
ਹੂੰ
ਐਮਰਜੈਂਸੀ ਮੀਂਹ ਕਣੀ ਦੇ ਵਿੱਚ ਯੂਜ਼ ਕਰੀਦਾ, ਨਹੀਂ ਤਾਂ ਨਹੀਂ ਕਰੀਦਾ ਸੀ।
ਹੂੰ
ਇਹਦਾ ਫਾਇਦਾ ਬਹੁਤ ਹੈ ਜੀ ਚੁੱਲ੍ਹੇ ਦਾ, ਜੇ ਚੁੱਲ੍ਹੇ ਦੀ ਰੋਟੀ ਪਕਾ ਕੇ ਖਾਈਏ ਤਾਂ।
ਹੂੰ ਅੱਛਾ, ਮਿਹਨਤ ਤੁਸੀਂ ਦੱਸਿਆ ਵੀ ਮਿਹਨਤ ਬਹੁਤ ਇਹਦੇ 'ਚ, ਮੁੱਲ ਤੁਹਾਨੂੰ ਮਿਲਦਾ ਨਹੀਂ ਹੈਗਾ।
ਹਾਂਜੀ। ਮੁੱਲ ਤਾਂ ਘੜੇ ਦੇ ਵਿੱਚ ਤੁਹਾਨੂੰ ਦੱਸਿਆ ਮਿਹਨਤ ਦਾ ਬਹੁਤ ਆ, ਪੰਜ ਛੇ ਵਾਰੀ ਹੱਥ ਮਤਲਬ ਲੱਗਦਾ। ਵੀਹ ਪੱਚੀ ਘੜੇ ਦੇਖੀਏ ਤਾਂ ਪੂਰੀ ਦਿਹਾੜੀ ਲੱਗ ਜਾਂਦੀ ਹੈ ਵੀਹ ਘੜੇ ਦੇ ਬਣਾਉਣ ਦੇ ਵਿੱਚ।
ਹੂੰ ਇੱਕ ਘੜੇ ਨੂੰ ਕਿੰਨਾ ਕੁ ਟਾਈਮ ਲੱਗਦਾ ਹੈ?
ਇੱਕ ਘੜੇ ਨੂੰ ਘੱਟੋ ਘੱਟ ਡੇਢ ਦੋ ਘੰਟੇ ਲੱਗ ਜਾਂਦੇ ਆ ਇੱਕ ਘੜੇ ਦੇ, ਸਿਰਫ ਇੱਕ ਘੜੇ ਦੇ ਵਿੱਚ ਦੋ ਡੇਢ ਘੰਟਾ ਇੱਕ ਘੜੇ ਨੂੰ ਲੱਗ ਜਾਂਦਾ ਜੀ ਆਰਾਮ ਨਾਲ, ਆਰਾਮ ਨਾਲ ਜੀ।
ਹੂੰ ਆਰਾਮ ਨਾਲ। ਫਿਰ ਪਕਾਉਂਦੇ ਹੋ ਉਹਨੂੰ?
ਹਾਂ, ਫਿਰ ਉਹਨੂੰ ਪਕਾਉਣਾ ਉਹ ਵੱਖਰਾ ਟਾਈਮ ਆ, ਉਹਦਾ ਵੱਖਰਾ ਟਾਈਮ ਹੁੰਦਾ ਜੀ।
ਹੂੰ ਹੂੰ ਜਿਵੇਂ ਹੁਣ ਆਹ ਘੜੇ ਬਣਾਏ ਨੇ ਤੁਸੀਂ, ਆਹ ਜਿਹੜੇ ਰੱਖੇ ਹੋਏ ਨੇ, ਇਹ ਵੱਡੇ ਵਾਲੇ ਘੜੇ ਨੇ?
ਹਾਂ, ਇਹ ਵੱਡੇ ਘੜੇ ਆ, ਇਹ ਵੱਡੇ ਘੜੇ ਬਣੇ, ਅਸੀਂ ਕੁੱਟ-ਕੁੱਟ ਕੇ ਵਧਾਵਾਂਗੇ, ਫਿਰ ਜਾ ਕੇ ਇਹ ਤਿਆਰ ਹੋਣੇ।
ਹੂੰ
ਕੱਲ੍ਹ ਨੂੰ ਸ਼ਾਮ ਤੱਕ ਮਤਲਬ ਤਿਆਰ ਹੋਣੇ ਆ ਇਹ।
ਹੂੰ
ਅੱਜ ਹੁਣ ਲੱਗੇ ਹੋਏ ਬਣਾਉਣ ਅਤੇ ਕੱਲ੍ਹ ਸ਼ਾਮ ਤੱਕ ਤਿਆਰ ਹੋਣੇ ਆ ਜੀ ਇਹ।
ਹੂੰ ਕਿੰਨੇ ਕੁ ਦਾ ਇੱਕ ਘੜਾ ਵਿਕਦਾ ਇਹ?
ਘੜਾ ਹੁਣ ਚਾਲੀ ਪੰਜਾਹ ਰੁਪਏ ਦਾ ਵਿਕ ਜਾਂਦਾ ਜੀ, ਚਾਲੀ ਰੁਪਏ ਦਾ, ਪੰਜਾਹ ਰੁਪਏ ਦਾ, ਬਸ ਇੰਨਾ ਕੀ ਆ, ਇਹ ਤੋਂ ਵੱਧ ਨਹੀਂ ਵਿਕਦਾ।
ਹੂੰ ਹੂੰ ਪਰ ਅ, ਲੋਕ ਕਿਉਂ ਨਹੀਂ ਇਹਨੂੰ ਪਹਿਲ ਦਿੰਦੇ ਨੇ? ਵੀ ਤੁਹਾਨੂੰ ਕੀ ਲੱਗਦਾ ਹੈ ਕਿ ਕਿਉਂ ਉਹਨਾਂ ਨੂੰ ਛੱਡਦੇ ਜਾ ਰਹੇ ਨੇ ਲੋਕ?
ਲੋਕਾਂ ਦਾ ਹੁਣ ਕੀ ਕਹਿ ਸਕਦੇ ਹਾਂ, ਲੋਕਾਂ ਦਾ ਲੋਕੀ ਹੁਣ ਫਰਿੱਜਾਂ ਦੇ ਪਿੱਛੇ ਪਏ ਹੋਏ ਆ, ਵਾਟਰ ਕੂਲਰਾਂ ਦੇ ਪਿੱਛੇ ਪਏ ਆ, ਆਰ ਓ ਦੇ ਪਿੱਛੇ ਪਏ ਹੋਏ ਆ। ਇਹਨਾਂ ਨੂੰ ਘੜੇ ਨੂੰ ਕੋਈ ਪੰਜਾ ਪੁਰਾਣਾ ਬਜ਼ੁਰਗ ਹੀ ਜਾਣਦਾ, ਨਹੀਂ ਤਾਂ ਛੇਤੀ ਕਿਤੇ ਅੱਜ ਕੱਲ੍ਹ ਦੀ ਪੀੜ੍ਹੀ ਤਾਂ ਮੁਸ਼ਕਿਲ ਹੈ, ਇਹ ਨਹੀਂ ਜਾਣਦੀ।
ਪੁਰਾਣੇ ਬਜ਼ੁਰਗ ਤਾਂ ਪੀਂਦੇ ਇਹਦੇ 'ਚ ਪਾਣੀ ਨੇ ਹੁਣ ਵੀ।
ਉਹ ਤਾਂ ਉਹੀ ਜਾਣਦੇ ਆ ਜਿਹੜਾ ਹੁਣ ਬਿਮਾਰ ਬਿਮਾਰ ਹੁੰਦੇ ਆ, ਬਿਮਾਰੀਆਂ ਲੱਗਦੀਆਂ ਇਹਨਾਂ ਨੂੰ, ਦੇਖਦਾ ਨਹੀਂ ਅਗਲਾ ਕੋਈ ਵੀ ਕਿਹੜੀ ਵਜ੍ਹਾ ਆਪਾਂ ਬਿਮਾਰ ਹੁੰਦੇ ਹਾਂ।
ਹੂੰ
ਇਹ ਪਾਣੀ ਵੱਲ ਤਾਂ ਕੋਈ ਧਿਆਨ ਹੀ ਨਹੀਂ ਦਿੰਦਾ ਗਾ, ਜਿਵੇਂ ਫਰਿੱਜਾਂ ਦਾ ਪਾਣੀ ਪੀਂਦੇ ਹਾਂ ਇਸ ਕਰਕੇ, ਅਤੇ ਘੜੇ ਦਾ ਪਾਣੀ ਪੀਓ ਤਾਂ ਬਿਮਾਰ ਹੋਣ ਦਾ ਮਤਲਬ ਹੀ ਨਹੀਂ ਹੈਗਾ ਜੀ।
ਹੂੰ ਅੱਛਾ, ਜਿਹੜਾ ਪਾਣੀ ਹੁੰਦਾ ਉਹਦੇ ਵਿੱਚ ਕਿ ਕਿਹੋ ਜਿਹਾ ਸਵਾਦ ਹੁੰਦਾ? ਕਹਿੰਦੇ ਮਿੱਠਾ ਬਹੁਤ ਹੁੰਦਾ ਆ।
ਬਿਲਕੁਲ ਜੀ ਬਿਲਕੁਲ, ਇਹਦੇ ਵਿੱਚ ਤਾਂ ਪਾਣੀ ਦੀ ਸਮੈਲ, ਘੜੇ ਦੀ ਸਮੈਲ, ਮਿੱਟੀ ਦੀ ਸਮੈਲ ਜਿਹੜੀ ਹੁੰਦੀ ਹੈ ਤਾਂ ਵੱਖਰੀ ਹੁੰਦੀ ਹੈ ਇਹਦੀ ਤਾਂ।
ਹੂੰ ਹੂੰ
ਅਤੇ ਉਹ ਹੁਣ ਆਰ ਓ ਅਤੇ ਵਾਟਰ ਕੂਲਰ ਫਰਿੱਜਾਂ 'ਚ ਥੋੜ੍ਹੀ ਮਿਲਣੀ ਹੈ ਜੀ, ਉਹ ਉਹ ਨਹੀਂ ਮਿਲਣੀ ਹੈਗੀ।
ਹੂੰ ਤੇ ਇਹ ਤੁਹਾਡਾ ਫਰਿੱਜ ਤਾਂ ਬੜਾ ਸਸਤਾ ਆ, ਫਿਰ ਲੋਕੀ ਉਹਨੂੰ ਕਿਉਂ ਜਾਂਦੇ ਉੱਧਰ?
ਲੋਕੀ ਹੁਣ ਉਹਨਾਂ ਦੀ ਮਰਜ਼ੀ ਆ, ਹੁਣ ਅਸੀਂ ਕੀ ਕਹਿ ਸਕਦੇ ਹਾਂ, ਉਹ ਉੱਧਰ ਬਾਹਲਾ ਭੱਜਦੇ ਆ। ਹੁਣ ਅਸੀਂ ਤਾਂ ਬਥੇਰਾ ਕਹਿੰਦੇ ਹਾਂ ਵੀ ਭਾਈ ਘੜਾ ਖਰੀਦੋ, ਪਰ ਅਗਲਾ ਕਹਿੰਦਾ ਜੀ ਇਹ ਬਸ ਆਪਦੇ ਵੇਚਣ ਦੇ ਮਾਰੇ, ਪੈਸੇ ਬਣਾਉਣ ਦੇ ਮਾਰੇ ਕਰਦੇ ਆ, ਪਰ ਸਾਨੂੰ ਇੰਨਾ ਉਹ ਹੈ ਨਹੀਂ ਗਾ।
ਹੂੰ ਤੇ ਜਿਸ ਤਰ੍ਹਾਂ ਦੀ ਹੁਣ ਲੋਕਾਂ ਦੀ ਸਿਹਤ ਹੈ, ਲੱਗਦਾ ਨਹੀਂ ਕਿ ਵੀ ਇਹਨਾਂ ਚੀਜ਼ਾਂ ਦੇ ਕਾਰਨ ਜਿਹੜੇ ਪੁਰਾਤਨ ਦੀਆਂ ਚੀਜ਼ਾਂ ਭੁੱਲਦੇ ਜਾ ਰਹੇ ਨੇ, ਨਵੀਆਂ ਚੀਜ਼ਾਂ ਦੀ ਤਰਜੀਹ ਦੇ ਰਹੇ ਨੇ, ਵੀ ਇਹਦੇ ਕਰਕੇ ਉਹਨਾਂ ਦੇ ਸਿਹਤ 'ਤੇ ਬਹੁਤ ਅਸਰ ਪੈਂਦਾ ਹੈ?
ਹਾਂਜੀ। ਬਿਲਕੁਲ ਜੀ ਬਿਲਕੁਲ, ਇਹੀ ਅਸਰ ਤਾਂ ਪੈਂਦਾ ਹੁਣ ਉਹ ਸਿਹਤ 'ਤੇ ਪੈਂਦਾ, ਪਰ ਇਹ ਲੋਕੀ ਸਮਝਦੇ ਨਹੀਂ ਹੈਗੇ ਇਸ ਚੀਜ਼ ਨੂੰ।
ਹੂੰ
ਅਸਰ ਤਾਂ ਪੈਂਦਾ, ਹੁਣ ਪੁਰਾਣੀਆਂ ਚੀਜ਼ਾਂ ਵਰਤ ਕੇ ਦੇਖੋ, ਜਿਵੇਂ ਪੁਰਾਣੇ ਬਜ਼ੁਰਗ ਵਰਤਦੇ ਸੀ, ਬਹੁਤ ਘੱਟ ਬਿਮਾਰ ਹੁੰਦੇ ਸੀਗੇ। ਹੁਣ ਅੱਜ ਕੱਲ੍ਹ ਦੇਖੋ ਤਾਂ ਡਾਕਟਰਾਂ ਦੇ ਘਰ ਭਰੇ ਰਹਿੰਦੇ ਦੁਕਾਨਾਂ 'ਤੇ।
ਹੂੰ ਭਰੇ ਰਹਿੰਦੇ ਆ। ਇਹ ਲੱਗਦਾ ਕਿ ਜਿਵੇਂ ਇਹਨਾਂ ਚੀਜ਼ਾਂ ਨੂੰ ਜੇ ਤਰਜੀਹ ਦੇਣ ਲੱਗ ਗਏ, ਜਿਹੜੀਆਂ ਪੁਰਾਣੀਆਂ ਚੀਜ਼ਾਂ ਆਪਣੇ ਬਜ਼ੁਰਗ ਕਰਦੇ ਹੁੰਦੇ ਸੀਗੇ, ਵੀ ਇਹਨਾਂ ਚੀਜ਼ਾਂ ਨੂੰ ਤਰਜੀਹ ਦੇਣਗੇ ਤਾਂ ਕੁਛ ਨਾ ਕੁਛ ਰੁਕਾਵਟ ਇਹਨਾਂ 'ਚ ਆਊਗੀ।
ਹਾਂ ਬਿਲਕੁਲ ਆਊਗੀ, ਰੁਕਾਵਟ ਤਾਂ ਆਉਣੀ ਆਉਣੀ ਹੈ ਬਿਮਾਰੀ ਦਾ ਬਹੁਤ ਫਰਕ ਪਊਗਾ ਬਿਮਾਰੀਆਂ ਤੋਂ, ਜਿਵੇਂ ਗਲੇ ਦੀ ਖਰਾਸ਼ ਹੋ ਗਈ, ਜ਼ੁਕਾਮ ਹੋ ਗਿਆ, ਖਾਂਸੀ ਹੋ ਗਈ, ਇਹਨਾਂ ਤੋਂ ਬਹੁਤ ਫਰਕ ਪੈਣਾ ਹੈ।
ਹੂੰ
ਪੇਟ ਦੀਆਂ ਗੈਸ ਆ, ਪੇਟ ਦੀ ਕਬਜ਼ ਆ, ਇਹਨਾਂ ਤੋਂ ਬਹੁਤ ਫਰਕ ਪਊਗਾ।
ਹੂੰ ਬਹੁਤ ਸਾਰੀਆਂ ਤੁਹਾਡੇ ਕੋਲ ਚੀਜ਼ਾਂ ਮੈਂ ਇਹੋ ਜਿਹੀਆਂ ਵੀ ਦੇਖੀਆਂ ਉੱਥੇ ਲੱਗੀਆਂ ਹੋਈਆਂ, ਜਿਹੜੀਆਂ ਹੋਟਲਾਂ ਦੇ ਵਿੱਚ ਸ਼ੋਅ ਪੀਸ ਲਾਇਆ ਜਾਂਦਾ, ਜਿਵੇਂ ਹੁਣ ਟੇਬਲ ਟੂਬਲ 'ਚ ਲੱਗਦੇ ਨੇ ਨਾ ਵੀ ਅ, ਪਹਿਲਾਂ ਤਾਂ ਲੋਕ ਇਸ ਨੂੰ ਯੂਜ਼ ਕਰਦੇ ਸੀ, ਹੁਣ ਉਹਨੂੰ ਸ਼ੋਅ ਵਾਸਤੇ ਲਾਇਆ ਜਾਂਦਾ ਵੀ ਜਿਹੜੀਆਂ ਪੁਰਾਣੀਆਂ ਚੀਜ਼ਾਂ ਨੇ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ। ਬਹੁਤ ਹੁਣ ਸ਼ੋਅ ਵਾਸਤੇ ਹੀ ਰਹਿ ਗਈਆਂ ਜੀ, ਹੁਣ ਕੀ ਕਹਿ ਸਕਦੇ ਹਾਂ। ਹੁਣ ਸ਼ੋਅ ਇਹ ਸਾਡੀਆਂ ਜਿਹੜੀਆਂ ਚੀਜ਼ਾਂ ਸੀ, ਗਲਾਸ ਵਗੈਰਾ ਦੇਖ ਲਓ, ਕੌਲੀਆਂ, ਸਭ ਕੁਛ ਹੀ ਬਣਾਉਂਦੇ ਹਾਂ ਅਸੀਂ ਅਤੇ ਪਰ ਇਹ ਅੱਜ ਕੱਲ੍ਹ ਸ਼ੋਅ ਵਾਸਤੇ ਹੀ ਰਹਿ ਗਈਆਂ ਇਹ, ਪਰ ਇਹਨੂੰ ਯੂਜ਼ ਬਹੁਤ ਘੱਟ ਕਰਦੇ ਆ।
ਹੂੰ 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 ਤੇ ਕਿ ਹੁਣ ਕੀ ਅ, ਲੋਕਾਂ ਨੂੰ ਕੀ ਕਹੋਗੇ ਵੀ ਅ, ਇਸ ਵੱਲ ਤਰਜੀਹ ਦੇਣ, ਕਿਹੜੇ ਕਿਹੜੇ ਫਾਇਦੇ ਉਹਨਾਂ ਨੂੰ ਹੋ ਸਕਦੇ ਨੇ?
ਹਾਂਜੀ। ਫਾਇਦੇ ਮੈਂ ਤਾਂ ਇਹੀ ਕਹੂੰਗਾ ਜੀ, ਇਹ ਮਿੱਟੀ ਦੇ ਭਾਂਡੇ ਵੱਲ ਮਤਲਬ ਤਰਜੀਹ ਦੇਣ ਤਾਂ ਬਹੁਤ ਫਾਇਦਾ ਹੈ, ਬਿਮਾਰੀਆਂ ਤੋਂ ਬਚੇ ਰਹਿਣਗੇ ਲੋਕੀ।
ਹੂੰ ਹੂੰ
ਬਸ ਇਹੀ ਫਾਇਦਾ ਮੈਂ ਤਾਂ ਕਹਿ ਸਕਦਾ ਲੋਕਾਂ ਨੂੰ, ਅਗਾਂਹ ਉਹਨਾਂ ਦੀ ਮਰਜ਼ੀ ਆ ਅਗਲੇ ਦੀ ਸਮਝ ਆ ਲੋਕਾਂ ਦੀ।
ਹੂੰ ਹੂੰ ਜੇ ਤੁਹਾਡੇ ਕੋਲ ਕਿਸੇ ਨੇ ਲੈਣ ਆਉਣਾ ਹੋਵੇ, ਵੀ ਜੇ ਸਾਡੀ ਵੀਡੀਓ ਦੇਖ ਕੇ ਕਿਸੇ ਨੂੰ ਪਤਾ ਲੱਗ ਜਾਵੇ ਵੀ ਇਹਦੇ ਬਹੁਤ ਫਾਇਦੇ ਨੇ, ਵੀ ਮਿੱਟੀ ਦੇ ਭਾਂਡੇ, ਮਿੱਟੀ ਦੇ ਚੁੱਲ੍ਹੇ ਜਾਂ ਫਿਰ ਮਿੱਟੀ ਦੇ ਨਾਲ ਕੋਈ ਵੀ ਚੀਜ਼ ਰਿਲੇਟਡ ਬਣੀ ਹੋਵੇ, ਉਹਦੇ ਫਾਇਦੇ ਬਹੁਤ ਨੇ, ਕਿਉਂਕਿ ਇਹ ਪੁਰਾਣੇ ਬਜ਼ੁਰਗ ਇਸ ਨੂੰ ਅਜਮਾਉਂਦੇ ਹੁੰਦੇ ਸੀ।
ਹਾਂਜੀ। ਅਜਮਾਉਂਦੇ ਸੀ, ਹਾਂਜੀ।
ਕਿਉਂਕਿ ਜੇ ਵੀਡੀਓ ਦੇਖ ਕੇ ਕਿਸੇ ਨੂੰ ਅ, ਲੱਗੇ ਵੀ ਹਾਂ ਵਾਕਈ ਇਸ ਦੇ ਵਿੱਚ ਫਾਇਦਾ, ਜੇ ਕਿਸੇ ਨੇ ਲੈਣ ਆਉਣਾ ਹੋਵੇ ਤਾਂ ਕਿੱਥੇ ਆਵੇ ਤੁਹਾਡੇ ਕੋਲ?
ਸਾਡਾ ਜੀ ਸ਼ਹੀਦ ਭਗਤ ਸਿੰਘ ਨਗਰ, ਦੁੱਗਰੀ ਧਾਂਦਰਾ ਰੋਡ, ਲੁਧਿਆਣਾ ਜੀ ਇਹ।
ਹੂੰ
ਤੇ ਗਲੀ ਨੰਬਰ ਪੰਦਰਾਂ ਪੈਂਦਾ ਜੀ ਸਾਡਾ, ਜੈਤਾ ਚੌਂਕ ਦੇ ਬਿਲਕੁਲ ਨੇੜੇ ਆ ਜੀ ਅਸੀਂ।
ਹੂੰ
ਇੱਥੇ ਕੋਈ ਜੇ ਵੀ ਭਰਾ ਆ ਸਕਦਾ, ਭੈਣ ਭਰਾ ਆ ਕੇ ਲਿਜਾ ਸਕਦਾ ਜੀ।
ਹੂੰ ਹੂੰ ਤਾਂ ਗੱਲਬਾਤ ਕੀਤੀ ਇਸ ਪੁਰਾਤਨ ਚੀਜ਼ਾਂ ਬਾਰੇ, ਜਿਸ ਤਰ੍ਹਾਂ ਲੋਕ ਅੱਜ ਕੱਲ੍ਹ ਫਰਿੱਜਾਂ ਦੇ ਵੱਲ, ਆਰਓ ਦੇ ਵੱਲ ਜਾਂ ਫਿਰ ਨਵੀਆਂ-ਨਵੀਆਂ ਤਕਨੀਕਾਂ ਦੇ ਵੱਲ ਜਾ ਰਹੇ ਨੇ, ਤਾਂ ਇਹ ਪੁਰਾਣੀਆਂ ਚੀਜ਼ਾਂ ਨੂੰ ਭੁੱਲਦੇ ਜਾ ਰਹੇ ਨੇ। ਤਾਂ ਕਿਤੇ ਨਾ ਕਿਤੇ ਇਸ ਦਾ ਨੁਕਸਾਨ ਜਿਹੜਾ ਵਾ ਉਹਨਾਂ ਨੂੰ ਹੋ ਰਿਹਾ ਹੈ, ਪਰ ਉਹਨਾਂ ਨੂੰ ਸ਼ਾਇਦ ਸਮਝ ਨਹੀਂ ਆਉਂਦੀ ਕਿ ਨੁਕਸਾਨ ਸਾਡਾ ਹੋ ਕਿਉਂ ਰਿਹਾ। ਫਿਰ ਡਾਕਟਰਾਂ ਵੱਲ ਭੱਜਦੇ ਆ ਜਾਂ ਫਿਰ ਬਿਮਾਰੀਆਂ ਦਾ ਘਰ ਬਣਾਉਂਦੇ ਆ। ਇਹਨਾਂ ਚੀਜ਼ਾਂ ਤੋਂ ਬਚਣ ਦੇ ਲਈ ਅ, ਇਹੀ ਕਵਾਂਗੇ ਕਿ ਜਿਹੜੀਆਂ ਪੁਰਾਣੀਆਂ ਚੀਜ਼ਾਂ ਸੀ, ਕਿਉਂਕਿ ਸਾਡੇ ਪੁਰਾਣੇ ਬਜ਼ੁਰਗ ਕਹਿੰਦੇ ਹੁੰਦੇ ਆ ਵੀ ਉਹ ਵੀ ਉਹਨਾਂ ਦੀ ਸਰੀਰ ਦੇਖ ਲਓ ਤੇ ਅੱਜ ਆਪਣੀਆਂ ਸਰੀਰ ਦੇਖ ਲਓ। ਮੈਂ ਆਪਣੇ ਤੇ ਵੀ ਲੈਣਾ, ਅੱਜ ਆਪਣੀਆਂ ਸਰੀਰਾਂ ਦੇਖ ਲਓ ਕਿਸ ਤਰ੍ਹਾਂ ਦੀ ਨੇ। ਤਾਂ ਕੋਸ਼ਿਸ਼ ਕਰੀਏ ਕਿ ਆਪਾਂ ਪੁਰਾਣੀਆਂ ਚੀਜ਼ਾਂ ਨੂੰ ਫਿਰ ਤੋਂ ਇਸਤੇਮਾਲ ਕਰਨਾ ਸ਼ੁਰੂ ਕਰੀਏ, ਤਾਂ ਜੋ ਸ਼ਾਇਦ ਸਾਡੇ ਪੁਰਾਤਨ ਚੀਜ਼ਾਂ ਦੀ ਤਰਜੀਹ ਫਿਰ ਲੋਕ ਦੇਣੀ ਸ਼ੁਰੂ ਕਰ ਦੇਣ। ਇਸ ਵੀਡੀਓ ਨੂੰ ਸ਼ੇਅਰ ਵੀ ਕਰਿਓ, ਤਾਂ ਜੇ ਚੰਗੀ ਲੱਗੀ ਤਾਂ ਇਸ ਸ਼ਾਪ ਤੇ ਆ ਕੇ ਇਸ ਅ, ਮਿੱਟੀ ਦੇ ਭਾਂਡਿਆਂ ਨੂੰ ਵਰਤਣ ਦੀ, ਖਰੀਦਣ ਦੀ ਵੀ ਕੋਸ਼ਿਸ਼ ਕਰਿਓ। ਕੈਮਰਾਮੈਨ ਪ੍ਰਿੰਸ ਦੇ ਨਾਲ the city headlines, ਜੈ ਕੁਮਾਰ।